ਕਾਬਲ ਦੀ ਧਰਤੀ ਤੋਂ ਇੱਕ ਸਿੱਖ ਜਿਹਦਾ ਨਾਮ ਸੀ ਭਾਈ ਕਟਾਰੂ। ਭਾਈ ਕਟਾਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਰੱਬੀ ਉਪਦੇਸ਼ ਵੰਡਿਆ। ਉਹਨੇ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਮੇਰੇ ਭਲੇ ਲਈ ਉਪਦੇਸ਼। ਉਹਨੂੰ ਤਿੰਨ ਬਚਨ ਹਜ਼ੂਰ ਨੇ ਕਹਿ ਕੇ ਘੱਲਿਆ। ਕਹਿਣ ਲੱਗੇ, ਭਾਈ ਕਟਾਰੂ, ਕਿਰਤ ਉੱਚੀ ਸੁੱਚੀ ਕਰਨੀ ਹੈ, ਕਿਰਤ ਵਿੱਚ ਕਦੇ ਵਾਧ ਘਾਟ ਨਹੀਂ ਕਰਨੀ। ਜੇ ਕਿਰਤ ਪਵਿੱਤਰ ਹੋਵੇਗੀ ਤੈਨੂੰ ਕਰਤਾਰ ਚੇਤਾ ਰਹੇਗਾ। ਇਹ ਬੜਾ ਅਹਿਮ ਨੁਕਤਾ ਹੈ। ਜਿਸ ਬੰਦੇ ਦੀ ਕਿਰਤ ਪਵਿੱਤਰ ਹੈ ਉਸ ਪੁਰਖ ਨੂੰ ਕਰਤਾਰ ਚੇਤੇ ਵੀ ਆਏਗਾ, ਉਹ ਰੱਬੀ ਸ਼ੁਕਰ ਵਿੱਚ ਵੀ ਜੁੜੇਗਾ। ਮਹਾਰਾਜ ਨੇ ਕਿਹਾ ਕਿਰਤ ਪਵਿੱਤਰ ਕਰਨੀ ਹੈ। ਦੂਸਰਾ ਬਚਨ ਮਹਾਰਾਜ ਨੇ ਕਿਹਾ ਅੰਮ੍ਰਿਤ ਬਾਣੀ ਨਾਮ ਨਾਲ ਸਾਂਝ ਰੱਖਣੀ ਹੈ, ਸੁਰਤ ਨੂੰ ਸ਼ਬਦ ਵਿੱਚ ਜੋੜ ਕੇ ਰੱਖਣਾ ਹੈ। ਤੇ ਤੀਜਾ ਬਚਨ ਕਿਹਾ ਵੀ ਜਿੱਥੇ ਤੇਰਾ ਆਪਣਾ ਵਸ ਨਾ ਚੱਲੇ, ਕਿਸੇ ਇਹੋ ਜਿਹੇ ਥਾਂ ਲੱਗੇ ਵੀ ਮੇਰੇ ਆਪਣੇ ਵਸ ਦੀ ਗੱਲ ਨਹੀਂ ਰਹੀ, ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਉੱਥੇ ਸਿੱਖ ਨੇ ਅਰਦਾਸ ਕਰਨੀ ਹੈ। ਤਿੰਨ ਬਚਨ ਕਹੇ। ਭਾਈ ਕਟਾਰੂ ਬੜੀ ਭਾਵਨਾ ਨਾਲ ਗੁਰੂ ਕਾ ਬਚਨ ਕਮਾ ਕੇ ਨਮਸਕਾਰ ਕਰਕੇ ਆਪਣੇ ਟਿਕਾਣੇ ਤੇ ਕਾਬਲ ਚਲਿਆ ਗਿਆ। ਕਿਰਤ ਕਾਰ ਕਰਦੇ। ਇਹ ਤੜਵਈ ਸੀ, ਵੈਸੇ ਪੁਰਾਣਾ ਸ਼ਬਦ ਹੈ, ਤੜਵਈ ਹੁੰਦਾ ਤੋਲਣ ਵਾਲਾ, ਤੱਕੜੀ ਵੱਟਿਆਂ ਦੇ ਨਾਲ। ਇਹਦਾ ਕੰਮ ਸੀ ਜਿਹੜਾ ਕਾਬਲ ਦਾ ਹਾਕਮ ਸੀ ਨਾ, ਉਸ ਹਾਕਮ ਦੇ ਮੋਦੀਖਾਨਾ ਕਹਿ ਲੋ, ਜਿੱਥੇ ਅਨਾਜ ਆਉਂਦਾ ਜਾਂਦਾ ਸੀ, ਉੱਥੇ ਰਹਿ ਕੇ ਤੇ ਲੋਕਾਂ ਨੂੰ ਅਨਾਜ ਤੋਲ ਕੇ ਦਿੰਦਾ ਸੀ। ਉੱਥੇ ਇਹ ਆਪਣੀ ਕਿਰਤ ਕਾਰ ਕਰਦਾ ਸੀ। ਰੱਬੀ ਸ਼ੁਕਰ ਵਿੱਚ ਜੁੜਨਾ, ਬਾਣੀ ਪੜ੍ਹਨੀ, ਹਰ ਵੇਲੇ ਸੁਰਤ ਨੂੰ ਨਾਮ ਵਿੱਚ ਰੱਖਣਾ। ਬਹੁਤ ਲੰਮਾ ਸਮਾਂ ਲੰਘਦਾ ਜਾ ਰਿਹਾ ਹੈ ਤੇ ਲੋਕਾਂ ਵਿੱਚ ਭਾਈ ਕਟਾਰੂ ਦੀ ਬੜੀ ਵੱਡੀ ਉਪਮਾ ਵਡਿਆਈ ਹੈ ਵੀ ਬੜਾ ਭਲਾ ਪੁਰਖ ਹੈ, ਗੁਰੂ ਨਾਨਕ ਦੇ ਦਰ ਦਾ ਸਿੱਖ ਹੈ, ਮਿੱਠਾ ਬੋਲਦਾ ਹੈ, ਸਭ ਨੂੰ ਪੂਰਾ ਤੋਲ ਕੇ ਦਿੰਦਾ, ਕਦੀ ਕੋਈ ਬਾਧ ਘਾਟ ਨਹੀਂ ਕਰਦਾ। ਵਡਿਆਈ ਇੰਨੀ ਵੱਧ ਗਈ ਗੁਰੂ ਨਾਨਕ ਦੇ ਦਰ ਦੀ ਸਿੱਖ ਦੀ ਕਿ ਕੁਝ ਈਰਖਾਲੂਆਂ ਤੋਂ ਜਰੀ ਨਾ ਗਈ। ਈਰਖਾਲੂ ਬੰਦਾ ਈਰਖਾ ਦੀ ਅੱਗ ਵਿੱਚ ਸੜਦਾ ਹੈ, ਇਹ ਗੱਲ ਯਾਦ ਰੱਖਿਓ। ਅੱਗ ਕਈ ਤਰ੍ਹਾਂ ਦੀ ਹੈ। ਅੱਗ ਤੁਸੀਂ ਪੜ੍ਹੋ ਨਾ ਕਦੀ, ਚੁੱਲ੍ਹਿਆਂ ਵਿੱਚ ਬਾਲਣ ਵਾਲੀ ਅੱਗ ਨੂੰ ਕਹਿੰਦੇ ਨੇ ਦਾਵਾ ਅਗਨੀ। ਇੱਕ ਉਹ ਅੱਗ ਹੈ ਜਿਹੜੀ ਪਾਣੀ ਵਿੱਚ ਲੱਗ ਜਾਂਦੀ ਹੈ, ਸਮੁੰਦਰਾਂ ਵਿੱਚ। ਇੱਕ ਉਹ ਅੱਗ ਹੈ ਜਿਹੜੀ ਜੰਗਲਾਂ ਵਿੱਚ ਲੱਗਦੀ ਹੈ, ਬੜਵਾ ਅਗਨੀ। ਵੱਖ-ਵੱਖ ਅੱਗਾਂ ਨੇ ਸਾਡੇ ਅੰਦਰ, ਜਿਹੜੇ ਸਰੀਰ ਅੰਦਰ, ਉਹਨੂੰ ਜਠਰ ਅਗਨੀ ਬੋਲਦੇ ਨੇ। ਇੱਕ ਈਰਖਾ ਦੀ ਅੱਗ ਹੈ ਜਿਹੜੀ ਬਹੁਤਿਆਂ ਕਰਕੇ ਸੰਸਾਰ ਵਿੱਚ ਦਿਨ ਰਾਤ ਇੱਕ ਦੂਜੇ ਪ੍ਰਤੀ ਚੱਲਦੀ ਹੈ। ਹੁਣ ਕੁਝ ਈਰਖਾਲੂਆਂ ਤੋਂ ਗੁਰੂ ਨਾਨਕ ਦੇ ਦਰ ਦੇ ਸਿੱਖ ਭਾਈ ਕਟਾਰੂ ਦੀ ਉਪਮਾ ਵਡਿਆਈ ਜਰੀ ਨਾ ਗਈ।
ਉਹਨਾਂ ਵਿਚਾਰ ਜਿਹਾ ਬਣਾ ਕੇ ਇੱਕ ਦਿਨ ਚੋਰੀ ਛਿਪੇ ਭਾਈ ਕਟਾਰੂ ਦੇ ਜਿਹੜੇ ਤੱਕੜੀ ਵਿੱਚ ਵੱਟੇ ਰੱਖ ਕੇ ਤੋਲਦਾ ਸੀ ਨਾ ਅਨਾਜ, ਪੱਥਰ ਦੇ ਵੱਟੇ ਹੁੰਦੇ ਸਨ। ਇਤਿਹਾਸ ਵਿੱਚ ਜ਼ਿਕਰ ਹੈ ਵੀ ਉਹਨਾਂ ਵੱਟਿਆਂ ਨੂੰ ਬਦਲ ਦਿੱਤਾ, ਉਹਨਾਂ ਨੂੰ ਚੇਂਜ ਕਰ ਦਿੱਤਾ ਤੇ ਵੱਟੇ ਹੌਲੇ ਭਾਰ ਦੇ ਪਾ ਦਿੱਤੇ। ਪੂਰੇ ਵੱਟੇ ਚੁੱਕ ਲਏ, ਹੌਲੇ ਭਾਰ ਦੇ ਵੱਟੇ ਰੱਖ ਗਏ। ਹੁਣ ਉਹ ਦੂਸਰੇ ਦਿਨ ਆਇਆ, ਫਿਰ ਉਸੇ ਤਰ੍ਹਾਂ ਕਿਰਤ ਕਰ ਰਿਹਾ। ਆਪ ਹੀ ਉਹਨਾਂ ਵਿਰੋਧੀਆਂ ਈਰਖਾਲੂਆਂ ਨੇ ਰਲ ਮਿਲ ਕੇ ਵਕਤੀ ਹਾਕਮ ਨੂੰ ਜਾ ਸ਼ਿਕਾਇਤ ਕੀਤੀ। ਕਹਿਣ ਲੱਗੇ, ਜਿਹਦੇ ਤੇ ਇੰਨਾ ਭਰੋਸਾ ਕਰਦੇ ਹੋ ਨਾ, ਇਹ ਲੋਕਾਂ ਨੂੰ ਅਨਾਜ ਘੱਟ ਤੋਲ ਕੇ ਦਿੰਦਾ ਔਰ ਬਚਿਆ ਹੋਇਆ ਅਨਾਜ ਆਪਣੇ ਘਰ ਲੈ ਜਾਂਦਾ। ਕਈ ਵਾਰ ਉਹਨਾਂ ਬਾਰ-ਬਾਰ ਜਾ ਕੇ ਹਾਕਮ ਦੇ ਕੰਨ ਭਰ ਦਿੱਤੇ। ਸਿਆਣੇ ਕਹਿੰਦੇ ਨੇ ਹਾਕਮ ਜਿਹੜੇ ਲੋਕ ਹੁੰਦੇ ਨੇ, ਇਹ ਬਹੁਤੀ ਵਾਰੀ ਕੰਨਾਂ ਦੇ ਕੱਚੇ ਹੁੰਦੇ ਨੇ। ਉਹਦਾ ਕਾਰਨ ਹੈ ਵੀ ਇਹਨਾਂ ਦੇ ਕੰਨ ਵਿੱਚ ਕੋਈ ਦੂਜਾ ਆਵਾਜ਼ ਪਾਉਂਦਾ ਹੈ, ਜਿਹਨੇ ਜਿਹੋ ਜਿਹੀ ਆਵਾਜ਼ ਪਾਈ ਉਹੋ ਜਿਹੀ ਗੱਲ ਮੰਨ ਲੈਂਦੇ। ਜਦੋਂ ਉਹਨੇ ਕੰਨ ਵਿੱਚ ਆਵਾਜ਼ ਪਾਈ ਵੀ ਇਹ ਵੱਟੇ ਹੌਲੇ ਨੇ, ਘੱਟ ਤੋਲਦਾ ਹੈ, ਵਿੱਚੋਂ ਚੋਰੀ ਕਰਦਾ, ਕਈ ਕੁਝ ਕਹਿ ਦਿੱਤਾ ਭਾਈ ਕਟਾਰੂ ਜੀ ਦੇ ਪ੍ਰਤੀ। ਇੱਕ ਦਿਨ ਕਹਿਣ ਲੱਗੇ ਹਾਕਮ ਨੇ ਕਈ ਸਾਲਾਂ ਬਾਅਦ ਭਾਈ ਕਟਾਰੂ ਨੂੰ ਕਿਹਾ ਵੀ ਭਾਈ ਕਟਾਰੂ ਜੀ, ਆਪਾਂ ਥੋੜਾ ਹਿਸਾਬ ਕਿਤਾਬ ਵੀ ਕਰਨਾ ਹੈ ਔਰ ਦੂਜਾ ਪੱਖ ਇਹ ਹੈ ਵੀ ਆਪਾਂ ਤੇਰੇ ਵਿਰੁੱਧ ਸ਼ਿਕਾਇਤਾਂ ਬੜੀਆਂ ਨੇ, ਤੱਕੜੀ ਦੇ ਜਿਹੜੇ ਤੋਲਣ ਵਾਲੇ ਇਹ ਪੱਥਰ ਦੇ ਵੱਟੇ ਨੇ, ਇਹ ਭਾਰ ਵੇਖਣਾ ਜੋਖਣਾ ਵੀ ਪੂਰੇ ਨੇ ਜਾਂ ਘੱਟ ਨੇ। ਸਾਰੇ ਚਾਰ ਚੁਫੇਰੇ ਚਰਚਾ ਚੱਲ ਪਈ ਵੀ ਭਾਈ ਕਟਾਰੂ ਠੱਗੀ ਮਾਰਦਾ ਰਿਹਾ, ਅੱਜ ਹਾਕਮ ਨੇ ਗੱਲ ਕਹਿ ਦਿੱਤੀ, ਲੋਕਾਂ ਦਾ ਇਕੱਠ ਹੋ ਗਿਆ। ਇਤਿਹਾਸ ਕਹਿੰਦੇ ਹੁਣ ਭਾਈ ਕਟਾਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਦਾ, ਮਹਾਰਾਜ ਮੇਰੇ ਮਨ ਵਿੱਚ ਕੋਈ ਬੇਈਮਾਨਾ ਨਹੀਂ, ਮੇਰੇ ਮਨ ਵਿੱਚ ਕੋਈ ਕਿਸੇ ਨਾਲ, ਮੈਂ ਆਪਣੀ ਕਿਰਤ ਪਵਿੱਤਰ ਕਰਦਾ, ਪਰ ਗੁਰੂ ਜਾਣਦਾ ਵੀ ਇਹ ਕਿਉਂ ਭਾਣਾ ਵਾਪਰਿਆ, ਰਹਿਮਤ ਕਰਿਓ ਮੇਰੀ ਪੱਤ ਢਕਿਓ। ਬਾਣੀ ਦਾ ਬਚਨ ਹੈ, ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੈ। ਅਗਲੀ ਪੰਕਤੀ ਵੱਲ ਧਿਆਨ ਦਿਓ, ਕਹਿੰਦੇ ਜਹ ਜਹ ਕਾਜ ਕਿਰਤ ਸੇਵਕ ਕੀ, ਸਿੱਖ ਜਿੱਥੇ ਜਿੱਥੇ ਕਾਜ ਕਰਦਾ, ਕਿਰਤ ਕਰਦਾ ਹੈ, ਜੇ ਉਹ ਆਪਣੇ ਅੰਤਰ ਆਤਮੇ ਤੋਂ ਸੱਚਾ ਹੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉੱਠ ਧਾਵੈ, ਗੁਰੂ ਉੱਥੇ ਵੀ ਨਾਲ ਨਿਭਦਾ। ਹੁਣ ਇਹਨੇ ਅਰਦਾਸ ਕੀਤੀ, ਮਹਾਰਾਜ ਪੱਤ ਢਕਿਓ। ਇਤਿਹਾਸ ਕਹਿੰਦੇ ਵੀ ਇੱਕ ਪਾਸੇ ਭਾਈ ਕਟਾਰੂ ਦੇ ਕੋਲ ਹਾਕਮ ਬੈਠਾ, ਉਹਦੇ ਵਜ਼ੀਰ ਅਹਿਲਕਾਰ ਬੈਠੇ ਨੇ, ਲੋਕਾਂ ਦਾ ਇਕੱਠ ਹੈ ਤੇ ਉਹਨਾਂ ਵੱਟਿਆਂ ਦਾ ਭਾਰ ਜੋਖਿਆ ਜਾ ਰਿਹਾ। ਦੂਸਰੇ ਪਾਸੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਅੰਤਰਜਾਮੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬੈਠੇ ਨੇ। ਕੋਈ ਸ਼ਰਧਾਲੂ ਆਇਆ, ਉਹਨੇ ਕੁਝ ਸਿੱਕੇ ਭੇਟ ਕੀਤੇ, ਪੈਸੇ ਭੇਟ ਕੀਤੇ। ਮਹਾਰਾਜ ਸੱਚੇ ਪਾਤਸ਼ਾਹ, ਆਪਣੀ ਹਥੇਲੀ ਤੇ ਸਿੱਕੇ ਰੱਖਦੇ ਨੇ, ਕਦੀ ਸੱਜੇ ਹੱਥ ਕਰਦੇ ਨੇ, ਕਦੀ ਖੱਬੇ ਹੱਥ ਕਰਦੇ ਨੇ। ਬਿਲਕੁਲ ਮਹਾਰਾਜ ਐਨ ਨੇਤਰ ਬੰਦ ਕਰਕੇ ਬੈਠੇ ਨੇ, ਕਦੀ ਸੱਜੇ ਹੱਥ, ਕਦੀ ਖੱਬੇ ਹੱਥ, ਕਦੀ ਸੱਜੇ ਹੱਥ, ਖੱਬੇ ਹੱਥ। ਇੱਧਰ ਬੱਟਿਆਂ ਨੂੰ ਜੋਖਿਆ ਜਾ ਰਿਹਾ। ਕੁਝ ਸਮੇਂ ਬਾਅਦ ਮਹਾਰਾਜ ਨੇ ਇਹ ਕਿਰਪਾ ਕਰਕੇ ਤੇ ਫਿਰ ਉਹਨਾਂ ਸਿੱਕਿਆਂ ਨੂੰ ਰੱਖ ਦਿੱਤਾ ਤੇ ਨਾਲ ਹੀ ਬਚਨ ਕਹਿ ਦਿੱਤਾ ਕਿ ਸਿੱਖ ਦੀ ਪੱਤ ਢਕੀ ਗਈ। ਇੰਨਾ ਬਚਨ ਕਹਿ ਦਿੱਤਾ। ਹੁਣ ਆਮ ਜਿਹੜੀ ਸੰਗਤ ਬੈਠੀ ਸੀ, ਉਹਨਾਂ ਨੂੰ ਪਤਾ ਕੋਈ ਨਹੀਂ ਲੱਗਦਾ। ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ, ਇਹ ਕੀ ਕਿਰਪਾ ਵਰਤਾਈ ਹੈ? ਆਪ ਜੀ ਤੇ ਬਹੁਤੀ ਵਾਰ ਇਹਨਾਂ ਮਾਇਆ ਨੂੰ ਬਹੁਤਾ ਹੱਥ ਵੀ ਨਹੀਂ ਲਾਉਂਦੇ, ਸਿੱਖ ਸੰਗਤਾਂ ਹੀ ਸੇਵਾ ਸੰਭਾਲਦੀਆਂ ਨੇ, ਪਰ ਅੱਜ ਕਿਵੇਂ ਮਹਾਰਾਜ ਕਦੀ ਸੱਜੇ ਹੱਥ ਸਿੱਕੇ, ਕਦੀ ਖੱਬੇ ਹੱਥ? ਮਹਾਰਾਜ ਨੇ ਸਾਰੀ ਵਾਰਤਾ ਦੱਸੀ। ਕਹਿੰਦੇ ਭਾਈ, ਕਾਬਲ ਦੀ ਧਰਤੀ ਤੇ ਗੁਰੂ ਨਾਨਕ ਦੇ ਦਰ ਦੀ ਸਿੱਖ ਦੀ ਜਾਣ ਬੁੱਝ ਕੇ ਪੱਤ ਲਾਹੁਣ ਦਾ ਕਰਮ ਕੀਤਾ ਜਾ ਰਿਹਾ, ਪਰ ਉਹ ਸਿੱਖ ਬੜੀ ਪਵਿੱਤਰ ਆਤਮਾ ਹੈ, ਭਜਨ ਬੰਦਗੀ ਵਾਲਾ ਹੈ, ਉੱਚੀ ਸੁੱਚੀ ਕਿਰਤ ਕਰਨ ਵਾਲਾ ਹੈ। ਸਾਰੇ ਝੂਠੇ ਲੋਕ ਕਈ ਜਣੇ ਰਲ ਕੇ ਸ਼ਿਕਾਇਤ ਕਰਕੇ ਆਪ ਹੀ ਉਹਨਾਂ ਘੱਟ ਭਾਰ ਦੇ ਵੱਟਿਆਂ ਨੂੰ ਰੱਖ ਕੇ ਤੇ ਆਪ ਹੀ ਵਿਰੋਧਤਾ ਵਿੱਚ ਸ਼ਿਕਾਇਤ ਕਰਕੇ ਸਿੱਖ ਦੀ ਪੱਤ ਉਛਾਲਣੀ ਚਾਹੁੰਦੇ ਸਨ। ਮਹਾਰਾਜ ਕਹਿੰਦੇ, ਜਿਸ ਪਾਸੇ ਵੱਟਾ ਘਟਦਾ ਸੀ, ਅਸੀਂ ਉਹ ਵੱਟਾ ਉਸੇ ਪਾਸੇ ਪਾ ਕੇ ਪੂਰਾ ਕਰ ਦਿੰਦੇ ਸਾਂ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ, ਕਹਿੰਦੇ ਹੁਣ ਸਿੱਖ ਦੀ ਪੱਤ ਢਕੀ ਗਈ, ਹਾਕਮ ਪ੍ਰਸੰਨ ਹੈ ਤੇ ਜਿਹੜੇ ਝੂਠੇ ਸਨ ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ, ਉਹਨਾਂ ਦੇ ਦੋਸ਼ ਦੀ ਸਜ਼ਾ ਮਿਲੇਗੀ। ਮਹਾਰਾਜ ਕਹਿੰਦੇ ਇਹ ਗੁਰੂ ਨਾਨਕ ਸਾਹਿਬ ਨੇ ਕਿਰਪਾ ਕਰ ਦਿੱਤੀ। ਤਾਂ ਮੈਂ ਬੇਨਤੀ ਤੁਹਾਨੂੰ ਇਹ ਕਹਿ ਰਿਹਾ ਕਿ ਜਦੋਂ ਕੋਈ ਗੁਰੂ ਤੇ ਸ਼ਰਧਾ ਭਾਵ ਰੱਖੇ, ਹਿਰਦੇ ਦੀ ਭਾਵਨਾ, ਤੇ ਜਦੋਂ ਕੋਈ ਅੰਤਰ ਆਤਮੇ ਤੋਂ ਪਵਿੱਤਰ ਹੋਵੇ, ਗੁਰੂ ਰਹਿਮਤ ਕਰਦਾ। ਅੱਜ ਮਹਾਰਾਜ ਨੇ ਬਾਣੀ ਵਿੱਚ ਇਹੀ ਬਚਨ ਕਿਹਾ, ਕਹਿੰਦੇ ਕਈ ਵਾਰੀ ਝੂਠੇ ਲੋਕ ਰਲ ਕੇ ਬਹੁਤ ਵਾਰੀ ਇੱਕ ਸੱਚੇ ਤੇ ਭਲੇ ਪੁਰਖ ਤੇ ਦੋਸ਼ ਲਾ ਦਿੰਦੇ ਨੇ, ਪਰ ਮਹਾਰਾਜ ਕਹਿੰਦੇ ਪ੍ਰਮਾਤਮਾ ਆਪਣੇ ਘਰ ਉਹਨਾਂ ਝੂਠਿਆਂ ਦਾ ਝੂਠ ਨਕਾਬ, ਉਹਨਾਂ ਦਾ ਜਿਹੜਾ ਝੂਠ ਦਾ ਪਰਦਾ ਪਾਇਆ ਉਹਨਾਂ ਨੂੰ ਮਹਾਰਾਜ ਕਹਿੰਦੇ ਸਾਹਮਣੇ ਸਾਰਿਆਂ ਦੇ ਪ੍ਰਗਟ ਕਰ ਦਿੰਦਾ ਹੈ ਔਰ ਸੱਚੇ ਪੁਰਖ ਦੀ ਪੱਤ ਢੱਕ ਦਿੰਦਾ। ਇਹ ਗੱਲ ਕਹਿ ਰਹੇ ਨੇ।